ਭਾਈ, ਆਪਣਾ ਨਾਮ ਤੇ ਡੈਜਿਗਨੇਟ ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ, ਮੇਰਾ ਨਾਮ ਗਣੇਸ਼ ਕੁਮਾਰ ਹੈਪੀ, ਸ਼ਿਵ ਸੈਨਾ ਆਜ਼ਾਦ ਤੋਂ। ਅੱਜ ਸਾਡੇ ਰਾਸ਼ਟਰੀ ਪ੍ਰਮੁੱਖ ਜਿਹੜੇ ਸੁਨੀਲ ਚੌਧਰੀ ਜੀ ਸੀ, ਉਹਨਾਂ ਦੇ ਦੇਹਾਂਤ ਤੋਂ ਬਾਅਦ ਅੱਜ ਪੂਰੀ ਕੋਰ ਕਮੇਟੀ ਔਰ ਪੂਰੀ ਟੀਮ ਨੇ ਫੈਸਲਾ ਕਰਕੇ ਮੈਨੂੰ ਰਾਸ਼ਟਰੀ ਪ੍ਰਮੁੱਖ ਨਿਯੁਕਤ ਕੀਤਾ ਤੇ ਸੁਨੀਲ ਚੌਧਰੀ ਜੀ ਨੂੰ ਅੱਜ ਸ਼ਰਧਾਂਜਲੀ ਦਿੱਤੀ ਗਈ ਪੂਰੀ ਟੀਮ ਵੱਲੋਂ ਔਰ ਸ਼ਿਵ ਸੈਨਾ ਆਜ਼ਾਦ ਦੀ ਟੀਮ, ਈ ਰਿਕਸ਼ਾ ਯੂਨੀਅਨ ਦੀ ਟੀਮ ਵੱਲੋਂ ਅੱਜ ਸ਼ਰਧਾਂਜਲੀ ਦਿੱਤੀ ਗਈ ਔਰ ਉਹਨਾਂ ਦੇ ਦੱਸੇ ਸਿਧਾਂਤਾਂ ਅਨੁਸਾਰ ਅਸੀਂ ਅੱਗੇ ਕੰਮ ਕਰਾਂਗੇ ਔਰ ਪੂਰੇ ਪੰਜਾਬ, ਹਿੰਦੁਸਤਾਨ 'ਚ ਸ਼ਿਵ ਸੈਨਾ ਆਜ਼ਾਦ ਦਾ ਨਾਂ ਰੋਸ਼ਨ ਕਰਾਵਾਂਗੇ।
ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਨਿਯੁਕਤੀਆਂ ਜੀ, ਸਾਡੇ ਆਪਣਾ ਵਰੁਣ ਜੀ ਜੀ ਨੂੰ ਰਾਸ਼ਟਰੀ ਮਹਾਸਚਿਵ ਲਗਾਇਆ ਗਿਆ, ਵਰੁਣ ਜੀ ਜੀ ਨੂੰ ਰਾਸ਼ਟਰੀ ਮਹਾਸਚਿਵ ਲਗਾਇਆ ਗਿਆ। ਸਤਪਾਲ ਸੱਤਾ ਜੀ ਨੂੰ ਪੰਜਾਬ ਦਾ ਈ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਬਾਕੀ ਨਿਯੁਕਤੀਆਂ ਥੋੜ੍ਹੇ ਦਿਨਾਂ ਤੱਕ ਆਪਾਂ ਅਨਾਉਂਸ ਕਰਾਂਗੇ। ਉਹ ਕੋਰ ਕਮੇਟੀ ਦੇ ਫੈਸਲੇ ਅਧੀਨ ਹੈ। ਜੋ ਫੈਸਲਾ ਆਈ ਜਾਏਗਾ ਕੋਰ ਕਮੇਟੀ ਦਾ, ਉਸ ਹਿਸਾਬ ਨਾਲ ਨਿਯੁਕਤੀਆਂ ਕੀਤੀਆਂ ਜਾਣਗੀਆਂ।
ਸ਼ਿਵ ਸੈਨਾ ਆਜ਼ਾਦ ਦੇ ਵਿੱਚ ਤੁਸੀਂ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਕੰਮ ਕਰ ਰਹੇ ਜੀ ਤੇ ਅਗਾਂਹ ਹੁਣ ਤੁਹਾਨੂੰ ਉਹਦਾ ਜਿਹੜਾ ਜ਼ਿੰਮੇਵਾਰੀ ਬਹੁਤ ਭਾਰੀ ਮਿਲ ਗਈ, ਕਿਸ ਤਰ੍ਹਾਂ ਤੁਸੀਂ ਜਿਹੜੇ ਆ ਲੋਕਾਂ ਤੱਕ ਜਿਹੜੀ ਆਪਣੀ ਨਿਭਾਓਗੇ?
ਅਸੀਂ ਜੀ ਦੇਖੋ, ਮੈਂ 1993 ਦਾ ਸ਼ਿਵ ਸੈਨਾ 'ਚ ਜੁੜਿਆ ਔਰ ਰਮਨ ਪਹਿਲਵਾਨ ਜੀ ਦੇ ਨਾਲ ਹੀ ਮੈਂ ਕੰਮ ਕਰਦਾ ਆ ਰਿਹਾ ਵਾਂ ਔਰ ਆਉਣ ਵਾਲੇ ਟਾਈਮ 'ਚ ਅਸੀਂ ਪੂਰੇ ਪੰਜਾਬ ਦਾ ਦੌਰਾ ਕਰਾਂਗੇ, ਪੂਰੀ ਟੀਮ ਨੂੰ ਨਾਲ ਲੈ ਕੇ ਉੱਥੇ ਆਪਾਂ ਨਿਯੁਕਤੀਆਂ ਕਰਕੇ ਆਵਾਂਗੇ ਔਰ ਸ਼ਿਵ ਸੈਨਾ ਆਜ਼ਾਦ ਦੀ ਬ੍ਰਾਂਚ ਆਪਾਂ ਹਰ ਜ਼ਿਲ੍ਹੇ 'ਚ ਖੋਲ੍ਹਾਂਗੇ ਜਿੱਥੇ ਸ਼ਿਵ ਸੈਨਾ ਆਜ਼ਾਦ ਦਾ ਨਾਂ ਹੋਵੇ। ਰਮਨ ਪਹਿਲਵਾਨ ਜੀ ਦੇ ਟਾਈਮ 'ਤੇ ਵੀ ਪੂਰੇ ਪੰਜਾਬ 'ਚ ਬ੍ਰਾਂਚਾਂ ਸੀ, ਪਠਾਨਕੋਟ, ਬਟਾਲਾ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਇੱਧਰ ਬ੍ਰਾਂਚਾਂ ਸੀ। ਉਹ ਹੁਣ ਬ੍ਰਾਂਚਾਂ ਕਿਸੇ ਕਾਰਨ ਰੁਕ ਗਈਆਂ। ਆਪਾਂ ਦੁਬਾਰਾ ਜਾ ਕੇ ਬ੍ਰਾਂਚਾਂ ਸ਼ੁਰੂ ਕਰਾਵਾਂਗੇ। ਆਪਣਾ ਉੱਥੇ ਹਰ ਜਗ੍ਹਾ 'ਤੇ ਸ਼ਿਵ ਸੈਨਾ ਆਜ਼ਾਦ ਦਾ ਇੱਕ ਦਫ਼ਤਰ ਜ਼ਰੂਰ ਹੋਏਗਾ।
ਹੈਪੀ ਜੀ, ਇਹ ਸੋਚਿਆ ਕਿਹੜੀ ਵੜਦੀ ਜਾ ਰਹੀ ਹੈ?
ਜਿਹੜਾ ਪੰਜਾਬ 'ਚ ਨਸ਼ੇ ਦਾ ਦਰਿਆ ਚੱਲ ਰਿਹਾ ਹੈ, ਇਹਦੇ ਵੱਲੋਂ ਸ਼ਿਵ ਸੈਨਾ ਆਜ਼ਾਦ ਹਰ ਵੇਲੇ ਮੁਹਿੰਮ ਚਲਾਉਂਦੀ ਰਹੀ ਹੈ ਔਰ ਹਰ ਵੇਲੇ ਨਸ਼ਿਆਂ ਦੇ ਖਿਲਾਫ ਰੈਲੀਆਂ ਵੀ ਕੱਢਦੀ ਰਹੀ ਹੈ ਔਰ ਜਾਗਰੂਕ ਵੀ ਕਰਾਉਂਦੀ ਰਹੀ ਹੈ। ਆਪਾਂ ਥੋੜ੍ਹੇ ਦਿਨਾਂ ਤੱਕ ਆਪਾਂ ਇੱਕ ਰੈਲੀ ਕੱਢਾਂਗੇ ਜਿਹੜਾ ਨਸ਼ਿਆਂ ਦੇ ਖਿਲਾਫ ਆਪਾਂ ਆਵਾਜ਼ ਪੂਰੇ ਬੁਲੰਦ ਕਰਾਂਗੇ, ਉਹ ਪੂਰੇ ਪੰਜਾਬ 'ਚ ਆਪਾਂ ਆਵਾਜ਼ ਪਹੁੰਚਾਵਾਂਗੇ। ਸਭ ਤੋਂ ਪਹਿਲੇ ਮੈਂ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਨਾ ਵਾ, ਜਿਨ੍ਹਾਂ ਨੇ ਨਸ਼ੇ ਵੇਚਣ ਵਾਲਿਆਂ ਦੇ ਮਕਾਨ ਤੋੜੇ, ਉਹਨਾਂ ਦੀ ਬਿਲਡਿੰਗਾਂ ਤੋੜ ਕੇ ਉਹਨਾਂ ਨੂੰ ਇੱਕ ਸਬਕ ਸਿਖਾਇਆ ਕਿ ਨਸ਼ਾ ਵੇਚਣਾ ਇੱਕ ਬਹੁਤ ਵੱਡਾ ਜੁਰਮ ਹੈ।
ਜੈ ਸ਼੍ਰੀ ਰਾਮ। ਮੈਂ ਵਰੁਣਜੀਤ, ਸ਼ਿਵ ਸੈਨਾ ਆਜ਼ਾਦ ਤੋਂ ਰਾਸ਼ਟਰੀ ਮਹਾਸਚਿਵ। ਅੱਜ ਸਾਡੇ ਸ਼ਿਵ ਸੈਨਾ ਆਜ਼ਾਦ ਦੇ ਕਾਰਿਆਲੇ 'ਤੇ ਸ਼ਿਵ ਸੈਨਾ ਆਜ਼ਾਦ ਦੇ ਪੂਰਵ ਰਾਸ਼ਟਰੀ ਅਧਿਅਕਸ਼ ਸ਼੍ਰੀ ਸੁਨੀਲ ਚੌਧਰੀ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਨ੍ਹਾਂ ਦਾ ਬੀਤੇ ਕੁਝ ਦਿਨਾਂ ਪਹਿਲਾਂ ਸਵਰਗਵਾਸ ਹੋ ਗਿਆ ਤੇ ਸਾਡੇ ਗਣੇਸ਼ ਕੁਮਾਰ ਹੈਪੀ ਜੀ ਨੂੰ ਨਵਾਂ ਰਾਸ਼ਟਰੀ ਪ੍ਰਮੁੱਖ ਨਿਯੁਕਤ ਕੀਤਾ ਗਿਆ। ਸਾਰੀ ਕੋਰ ਕਮੇਟੀ ਵੱਲੋਂ, ਸਾਰੇ ਸ਼ਿਵ ਸੈਨਾ ਆਜ਼ਾਦ ਦੀ ਟੀਮ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਸਾਰੀ ਟੀਮ ਨੂੰ, ਸਾਰੀ ਕੋਰ ਕਮੇਟੀ ਨੂੰ ਉਹਨਾਂ ਤੋਂ ਇਹ ਉਮੀਦ ਹੈ ਕਿ ਉਹ ਸ਼ਿਵ ਸੈਨਾ ਆਜ਼ਾਦ ਦਾ ਕੰਮ ਬਹੁਤ ਹੀ ਵਧੀਆ ਤਰੀਕੇ ਨਾਲ ਤਨ ਮਨ ਧਨ ਨਾਲ ਨਿਭਾਉਣਗੇ।
ਆਪਣਾ ਨਾਮ ਦੱਸ।
ਮੈਂ ਸਤਪਾਲ ਸੱਤਾ, ਸ਼ਿਵ ਸੈਨਾ ਪੰਜਾਬ ਨੇਤਾ, ਔਰ ਸਾਡੇ ਸੁਨੀਲ ਚੌਧਰੀ ਜੀ ਰਾਸ਼ਟਰੀ ਪ੍ਰਮੁੱਖ, ਜਿਨ੍ਹਾਂ ਦੇ ਕੁਝ ਦਿਨਾਂ ਤੋਂ ਦੇਹਾਂਤ ਹੋ ਗਿਆ ਔਰ ਬੜੀ ਦੁੱਖ ਵਾਲੀ ਗੱਲ ਆ। ਪਰ ਜੋ ਉਹਨਾਂ ਨੂੰ ਸਾਰੀ ਟੀਮ ਨੇ, ਸ਼ਿਵ ਸੈਨਾ ਆਜ਼ਾਦ ਦੀ ਟੀਮ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਔਰ ਸਾਡੇ ਗਣੇਸ਼ ਕੁਮਾਰ ਹੈਪੀ ਜੀ ਨੂੰ ਉਹਨਾਂ ਦੇ ਰਾਸ਼ਟਰੀ ਪ੍ਰਮੁੱਖ ਦਾ ਅਹੁਦਾ ਦਿੱਤਾ ਗਿਆ ਔਰ ਸਾਰੀ ਟੀਮ ਨੂੰ ਉਹਨਾਂ ਨੇ ਵਿਸ਼ਵਾਸਨ ਦਿੱਤਾ ਕਿ ਅਸੀਂ ਬੜੇ ਤਨ ਮਨ ਨਾਲ ਔਰ ਬਹੁਤ ਲਗਨ ਦੇ ਨਾਲ ਇਸ ਟੀਮ ਨੂੰ ਅੱਗੇ ਵਧਾਵਾਂਗੇ ਔਰ ਸੋਹਣੇ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਹਰ ਸਥਿਤੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਟੀਮ ਦੇ ਨਾਲ ਖੜ੍ਹੇ ਰਵਾਂਗੇ। ਸਾਡੇ ਸੁਨੀਲ ਚੌਧਰੀ ਜੀ, ਜਿਨ੍ਹਾਂ ਦੇ ਅੱਜ ਯਾਦ ਦੇ ਵਿੱਚ ਇਹ ਕਾਰਜਕਰਤਾ ਕੀਤਾ ਗਿਆ। ਜੈ ਸ਼੍ਰੀ ਰਾਮ।